ਮਾਲਕ ਦੀ ਬਾਣੀ ਨੂੰ ਪੜਾਂਗੇ, ਸਮਝਾਂਗੇ, ਵਿਚਾਰਾਂਗੇ ਤੇ ਮਾਲਕ ਤਾਂ ਸਾਡੇ ਔਗਣਾਂ ਨੂੰ ਬਾਹਰ ਕੱਢਣਗੇ ਨਾ। ਜਿੰਨਾ ਤੱਕ ਪੜ੍ਹਨ ਦਾ ਯਤਨ ਹੀ ਨਾ ਕੀਤਾ, ਪ੍ਰਯਾਸ ਹੀ ਨਾ ਕੀਤਾ, ਸਮਝਣ ਦਾ ਯਤਨ ਹੀ ਨਾ ਕੀਤਾ। ਆਹ ਪੰਕਤੀ ਲਿਖੀ ਹੈ ਉੱਪਰ, ਸੂਰਾ ਸੋ ਪਹਿਚਾਨੀਐ ਜੋ ਲਰੈ ਦੀਨ ਕੇ ਹੇਤ, ਪੁਰਜਾ ਪੁਰਜਾ ਕੱਟ ਮਰੇ ਕਬਹੂ ਨਾ ਛਾਡੇ ਖੇਤ। ਅਸਲ 'ਚ ਅਸੀਂ ਪੰਕਤੀਆਂ ਦੇ ਅਰਥ ਕਦੇ ਪੜ੍ਹੇ ਜਾਂ ਸੁਣੇ ਜਾਂ ਵਿਚਾਰੇ ਨਹੀਂ। ਸਾਡੀ ਮਾਨਸਿਕਤਾ ਕਿਹੋ ਜਿਹੀ ਹੈ? ਮਾਲਕ ਬਾਣੀ ਦੇ ਅੰਦਰ ਬਖਸ਼ਿਸ਼ ਕਰਦਾ ਕਿ ਪਰਮਾਤਮਾ ਜੋ ਤੁਹਾਡੇ ਵਚਨਾਂ ਦੇ ਨਾਲ ਮੈਂ ਆਪਣੇ ਆਪ ਦਾ ਉਧਾਰ ਕੀਤਾ ਹੈ। ਤੇ ਗੁਰਬਾਣੀ ਦੀ ਕਿਤੇ ਵੀ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਇਹ ਕਿਤੇ ਲਿਖ ਕੇ ਨਹੀਂ ਮਾਲਕ ਗਏ ਕਿ ਆਹ ਬਾਣੀ ਮਰਿਆਂ ਵਾਸਤੇ ਤੇ ਆਹ ਬਾਣੀ ਜਿਉਂਦਿਆਂ ਵਾਸਤੇ ਹੈ। ਬਸ ਗੁਰੂ ਸਾਹਿਬ ਨੇ ਇਹ ਗੱਲ ਕਹੀ ਕਿ ਇਹ ਬਾਣੀ ਕੇਵਲ ਬੰਦੇ ਵਾਸਤੇ ਹੈ ਤੇ ਜਿਉਂਦਿਆਂ ਦੀ ਇਹਨੂੰ ਸਮਝ। ਮੇਰੇ ਕੋਲ ਇੱਕ ਵੀਰ ਆਇਆ ਤੇ ਮੈਨੂੰ ਕਹਿਣ ਲੱਗੇ, ਭਾਈ ਸਾਹਿਬ ਇੱਕ ਬੇਨਤੀ ਕਰਨੀ। ਮੈਂ ਹਾਂਜੀ। ਕਹਿੰਦੇ ਪੰਕਤੀ ਲਿਖੀ ਹੈ ਨਾ, ਸੂਰਾ ਸੋ ਪਹਿਚਾਨੀਐ ਜੋ ਲਰੈ ਦੀਨ ਕੇ ਹੇਤ। ਮੈਂ ਹਾਂਜੀ। ਕਹਿੰਦੇ ਕਿ ਬੇਨਤੀ ਪ੍ਰਵਾਨ ਕਰਿਓ ਕਿ ਸਾਡੇ ਆਨੰਦ ਕਾਰਜ ਨੇ ਕੱਲ੍ਹ। ਮੈਂ ਹਾਂਜੀ। ਫੇਰ ਇਹ ਪੰਕਤੀ ਹਟਾ ਕੇ ਆਪਾਂ ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਲਿਖ ਲਈਏ ਵਧੀਆ ਨਹੀਂ ਰਹੇਗੀ? ਤੇ ਸਾਡੀ ਮਾਨਸਿਕਤਾ, ਮਤਲਬ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਜਿਹੜੀ ਹੈ ਇਹ ਮੌਤ ਦਾ ਸੰਦੇਸ਼ ਦੇ ਰਹੀ ਹੈ, ਸਾਡੇ ਘਰ ਖੁਸ਼ੀਆਂ ਦੀ ਗੱਲ ਹੈ। ਅਸੀਂ ਬਾਣੀ ਨੂੰ ਵੀ ਆਪਣੇ ਤਰੀਕੇ ਨਾਲ ਵੰਡ ਲਿਆ। ਜੇਕਰ ਗੁਰਬਾਣੀ ਦਾ ਸ਼ਬਦ ਸਾਡੇ ਘਰ ਕਿਤੇ ਉਹ ਤਰੀਕੇ ਨਾਲ ਪੜ੍ਹਿਆ ਗਿਆ, ਅਸੀਂ ਇਹ ਸ਼ਬਦ ਪੜ੍ਹਾਉਂਦੇ ਆ ਨਾ ਬਾਰ-ਬਾਰ ਕਿ ਲੱਖ ਖੁਸ਼ੀਆਂ ਪਾਤਸ਼ਾਹੀਆਂ ਜੇ ਸਤਿਗੁਰੂ ਨਦਰ ਕਰੇ, ਇਹ ਸ਼ਬਦ ਪੜ੍ਹਿਆ ਜਾਏ ਬੜੇ ਖੁਸ਼ ਹੋ ਕੇ ਸੁਣਦੇ ਆ। ਰਹਾਉ ਵਾਲੀਆਂ ਪੰਕਤੀਆਂ ਨੂੰ ਪੜ੍ਹਿਓ ਕਿਤੇ, ਮੇਰੇ ਮਨ ਇੱਕ ਸਿਉ ਚਿੱਤ ਲਾਏ, ਇਹ ਇਸ ਸ਼ਬਦ ਦੇ ਇਹ ਪੰਕਤੀ ਹੈ। ਮੇਰੇ ਮਨ ਇੱਕ ਸਿਉ ਚਿੱਤ ਲਾਏ, ਏਕਸ ਬਿਨ ਸਭ ਧੰਦ ਹੈ ਸਭ ਮਿਥਿਆ ਮੋਹ ਮਾਏ। ਜੇ ਮਿਥਿਆ ਮੋਹ ਮਾਏ ਬਾਰੇ ਪੜ੍ਹਨਾ ਹੈ ਤੇ ਸੁਖਮਨੀ ਸਾਹਿਬ ਦੀ ਅਸ਼ਟਪਦੀ ਪੜ੍ਹੋ। ਮਿਥਿਆ ਤਨ ਧਨ ਕੁਟੰਬ ਸਬਾਇਆ। ਮਾਲਕ ਆਖਣ ਲੱਗੇ ਮਿੱਥੇ ਬਾਰੇ ਪੜ੍ਹਨਾ ਚਾਹੁੰਦਾ, ਤੇਰਾ ਪਰਿਵਾਰ ਵੀ ਜਿਹੜਾ ਹੈ ਮਿਥਿਆ ਹੋਇਆ। ਜਿਹੜੇ ਧੀ ਦਾ ਜਿਹੜੇ ਪੁੱਤ ਦਾ ਤੂੰ ਘਰ 'ਚ ਆਨੰਦ ਕਾਰਜ ਰੱਖਿਆ, ਜਿਹਦੇ ਘਰ 'ਚ ਖੁਸ਼ੀ ਮਨਾ ਰਿਹਾ, ਗੁਰੂ ਗ੍ਰੰਥ ਸਾਹਿਬ ਮਹਾਰਾਜ ਪਾਤਸ਼ਾਹ ਦੀ ਬਾਣੀ ਕਹਿਣ ਲੱਗੀ ਯਾਦ ਰੱਖੀ ਇਹ ਵੀ ਮਿਥਿਆ ਹੋਇਆ ਹੈ। ਮਿਥਿਆ ਤਨ ਧਨ ਕੁਟੰਬ ਸਬਾਇਆ। ਤੂੰ ਮੋਹ ਵਸ ਹੋ ਕੇ ਕਹਿ ਰਿਹਾ ਕਿ ਇਹ ਸ਼ਬਦ ਚੰਗਾ ਇਹ ਸ਼ਬਦ ਮਾੜਾ ਹੈ। ਮਾਲਕ ਆਖਣ ਲੱਗੇ ਮਿਥਿਆ ਹਉਮੈ ਮਮਤਾ ਮੈਂ, ਤੇਰਾ ਮੋਹ ਵੀ ਮਿਥਿਆ ਹੋਇਆ ਹੈ। ਸਾਖੀ ਹੈ ਭਾਈ ਭਿਖਾਰੀ ਜੀ ਦੀ। ਘਰ ਦੇ ਵਿੱਚ ਆਨੰਦ ਕਾਰਜ ਹੈ, ਪੁੱਤ ਦਾ ਵਿਆਹ ਹੈ। ਘਰ ਵਿਆਹ ਦੇ ਵਿੱਚ ਸਾਰੇ ਆ ਕੇ ਬੈਠੇ ਹੋਏ ਨੇ। ਪੰਚਮ ਗੁਰਦੇਵ ਪਾਤਸ਼ਾਹ ਦੇ ਕੋਲੋਂ ਇੱਕ ਸਿੱਖ ਆਇਆ, ਕਹਿੰਦੇ ਮਾਲਕ ਜੀਓ ਇੱਕ ਬੇਨਤੀ ਕਰਨੀ ਹੈ। ਗੁਰਦੇਵ ਕਹਿੰਦੇ ਕਰੋ। ਮਾਲਕ ਜੀ ਕੋਈ ਐਸਾ ਸਿੱਖ ਹੈ ਜੋ ਜਿਉਂਦਿਆਂ ਜੀ ਜੀਵਨ ਮੁਕਤ ਹੋਏ? ਗੁਰਦੇਵ ਕਹਿੰਦੇ ਹਾਂ।
ਮਾਲਕ ਕਹਿੰਦੇ ਹੈ। ਕਹਿੰਦੇ ਐਸਾ ਕੌਣ ਹੈ? ਤੇ ਗੁਰਦੇਵ ਕਹਿੰਦੇ ਫਲਾਣੇ ਫਲਾਣੇ ਪਿੰਡ 'ਚ ਜਾ ਕੇ ਦੇਖੋ, ਉੱਥੇ ਭਾਈ ਭਿਖਾਰੀ ਹੈ, ਉਹਨੂੰ ਜਾ ਕੇ ਮਿਲੋ। ਭਾਈ ਭਿਖਾਰੀ ਨੂੰ ਜਾ ਕੇ ਮਿਲੇ। ਘਰ ਦੇ ਵਿੱਚ ਹਲਵਾਈ ਲੱਗੇ ਨੇ, ਰਿਸ਼ਤੇਦਾਰ ਸਾਕ ਸੰਬੰਧੀ ਸਾਰੇ ਆ ਕੇ ਬੈਠੇ। ਇੱਕ ਖੂੰਜੇ ਦੇ ਵਿੱਚ, ਇੱਕ ਨੁੱਕਰ ਦੇ ਵਿੱਚ ਭਾਈ ਭਿਖਾਰੀ ਬੈਠਾ ਤੱਪੜ ਸੀ ਰਿਹਾ। ਤੱਪੜ ਸੀਂਦੇ ਹੋਏ ਭਾਈ ਭਿਖਾਰੀ ਨੂੰ ਜਾ ਕੇ ਸਿੱਖ ਨੇ ਪੁੱਛਿਆ, ਕਹਿੰਦੇ ਮੈਂ ਪੰਚਮ ਗੁਰਦੇਵ ਦੇ ਕੋਲੋਂ ਆਇਆ, ਇਹ ਕੀ ਕਰ ਰਹੇ ਹੋ? ਕਹਿਣ ਲੱਗੇ ਆ ਮੇਰੇ ਪੁੱਤ ਦਾ ਘਰ ਵਿਆਹ ਹੈ, ਤੇ ਤੁਸੀਂ ਵਿਆਹ ਦਾ ਕਾਰਜ ਤੇ ਕੋਈ ਕਰ ਨਹੀਂ ਰਹੇ ਤੇ ਤੱਪੜ ਸੀ ਰਹੇ ਹੋ। ਤੇ ਭਾਈ ਭਿਖਾਰੀ ਕਹਿਣ ਲੱਗਿਆ ਅੱਜ ਘਰ ਦੇ ਵਿੱਚ ਖੁਸ਼ੀਆਂ ਨੇ, ਇਹ ਸਾਰੇ ਜਾਣੇ ਖੁਸ਼ੀ ਵਿੱਚ ਬੈਠੇ ਹੋਏ ਨੇ, ਕੋਈ ਪਤਾ ਨਹੀਂ ਕੱਲ੍ਹ ਨੂੰ ਪਰਮਾਤਮਾ ਦਾ ਭਾਣਾ ਕੀ ਵਾਪਰਨਾ ਹੈ, ਕੋਈ ਪਤਾ ਨਹੀਂ ਆਉਣ ਵਾਲੇ ਸਮੇਂ ਦਾ ਕੱਲ੍ਹ ਨੂੰ ਕੀ ਹੋਣਾ। ਜੇ ਇਹੀ ਘਰ ਦੇ ਅੰਦਰ ਆਏ ਹੋਏ ਡੋਲੇ ਜਿਹੜੇ ਨੇ, ਮੇਰਾ ਪੁੱਤ ਡੋਲਾ ਵਿਆਹ ਕੇ ਲੈ ਕੇ ਆਏਗਾ, ਜੇ ਇਹੀ ਘਰ ਦੇ ਵਿੱਚ ਕੱਲ੍ਹ ਨੂੰ ਕੀਰਨੇ ਪਏ ਤੇ ਮੈਂ ਤੱਪੜ ਸੀ ਰਿਹਾ, ਉਹਦੀਆਂ ਤਿਆਰੀਆਂ ਕਰ ਰਿਹਾ ਹਾਂ। ਤੈਸਾ ਹਰਖ ਤੈਸਾ ਉਸ ਸੋਗ, ਸਦਾ ਆਨੰਦ ਤਹ ਨਾਹੀ ਵਿਯੋਗ। ਤੈਸਾ ਸਵਰਨ ਤੈਸੀ ਉਸ ਮਾਟੀ, ਤੈਸਾ ਅੰਮ੍ਰਿਤ ਤੈਸੀ ਬਿਖਾਟੀ, ਤੈਸਾ ਮਾਨ ਤੈਸਾ ਅਭਿਮਾਨ, ਤੈਸਾ ਰੰਕ ਤੈਸਾ ਰਾਜਾਨ। ਆਹ ਹੈ ਜੀਵਨ ਮੁਕਤ ਦੀ ਨਿਸ਼ਾਨੀ। ਜੋ ਵਰਤਾਏ ਸਾਈ ਜੁਗਤ ਨਾਨਕ ਸੋ ਪੁਰਖ ਕਹੀਐ ਜੀਵਨ ਮੁਕਤ। ਇਹ ਸ਼ਬਦ ਪੜ੍ਹ ਕੇ ਸਾਡੇ ਘਰ 'ਚ ਖੁਸ਼ੀਆਂ ਜੀ, ਲੱਖ ਖੁਸ਼ੀਆਂ ਪਾਤਸ਼ਾਹੀਆਂ ਸ਼ਬਦ ਪੜ੍ਹੀਏ। ਮਾਲਕ ਆਖਣ ਲੱਗੇ ਮੇਰੇ ਮਨ ਏਕਸ ਸਿਉ ਚਿਤ ਲਾਏ, ਏਕਸ ਬਿਨ ਸਭ ਧੰਦ ਹੈ ਸਭ ਮਿਥਿਆ ਮੋਹ ਮਾਏ, ਇਹ ਸਭ ਕੁਝ ਮਿਥਿਆ ਹੋਇਆ ਹੈ। ਜਿਸ ਨੇ ਇਸ ਗੱਲ ਦੀ ਸਮਝ ਲੱਗ ਗਈ, ਗੁਰਬਾਣੀ ਨੂੰ ਪੜ੍ਹਨਾ ਸ਼ੁਰੂ ਕੀਤਾ, ਮਾਲਕ ਆਖਣ ਲੱਗੇ ਪਾਤਸ਼ਾਹ ਜੀ ਤੁਸੀਂ ਮੇਰੇ ਅੰਦਰੋਂ ਇੰਨਾ ਕੁਝ ਕੱਢ ਕੇ ਬਾਹਰ ਸੁੱਟਿਆ, ਜੋ ਮੈਂ ਕੁਝ ਮੰਨਦਾ ਸੀ ਉਹ ਮੇਰੇ ਨਾਲ ਹੋਇਆ ਨਹੀਂ। ਮਾਧਵੇ ਕਿਆ ਕਹੀਐ ਬ੍ਰਹਮ ਐਸਾ, ਜੈਸਾ ਮਾਨੀਐ ਹੋਏ ਨਾ ਤੈਸਾ। ਪਰ ਕਦੀ ਇਹ ਗੱਲ ਨਹੀਂ ਕਹਾਂਗੇ ਹਾਏ ਹਾਏ ਪਰਮਾਤਮਾ ਨੇ ਮੇਰੇ ਨਾਲ ਮਾੜਾ ਕਰ ਦਿੱਤਾ।